ਕੈਨੇਡਾ ਦੇ ਬਹੁਤ ਵਧੀਆ ਲੱਗ ਰਿਹਾ ਜੀ ਕੈਮਰਾ ਨਾਲ ਦੇਖਾਂ ਠੀਕ ਹੈ ਕਿਸ ਤਰ੍ਹਾਂ ਲੱਗ ਰਿਹਾ ਜੀ ਤੁਹਾਨੂੰ ਵਰਤਾ ਤੁਹਾਡਾ ਅਫਸਰ ਬਣ ਗਿਆ ਕੈਨੇਡਾ ਦੇ ਵਿੱਚ ਬਹੁਤ ਵਧੀਆ ਲੱਗ ਰਿਹਾ ਜੀ ਬਹੁਤ ਪ੍ਰਾਊਡ ਫੀਲ ਹੋ ਰਿਹਾ ਹੈਗਾ ਜੀ ਕਿ ਸਾਡਾ ਬ੍ਰਦਰ ਇੱਕ ਵੱਡੇ ਲੈਵਲ ਤੇ ਪਹੁੰਚ ਚੁੱਕਾ ਹੈ ਇੱਕ ਵੱਡੇ ਇੱਕ ਮੁਖਾਮ ਹਾਸਿਲ ਕੀਤਾ ਉਹਨੇ ਜਦੋਂ ਫੋਨ ਆਇਆ ਸੀ ਕਿਦਾਂ ਰੈਐਕਸ਼ਨ ਕਿਦਾਂ ਸੀ ਕਿੰਨੀ ਖੁਸ਼ੀ ਹੋਈ ਸੀ ਬਹੁਤ ਖੁਸ਼ੀ ਹੋਈ ਸੀ ਕਿ ਜੀ ਐਦਾ ਲੱਗਿਆ ਹੈਗਾ ਕਿ ਬਸ ਸਾਡਾ ਇੱਕ ਘਰ ਦਾ ਮੈਂਬਰ ਇੱਕ ਅਫਸਰ ਲੈਵਲ ਤੇ ਪਹੁੰਚ ਚੁੱਕਾ ਹੈ ਸਾਡੀ ਪੂਰੇ ਪਰਿਵਾਰ ਸਾਰੇ ਫੈਮਿਲੀ ਬੈਕਗ੍ਰਾਉਂਡ ਜਿਹੜਾ ਹੈਗਾ ਉਹ ਬਿਜ਼ਨ ਸਾਰੇ ਬਿਜ਼ਨਸ ਬੈਕਗ੍ਰਾਉਂਡ ਤੋਂ ਹੀ ਹੈ ਤੇ ਕੋਈ ਮਤਲਬ ਕਿ ਇਹੋ ਜਿਹਾ ਨਹੀਂ ਹੈਗਾ ਕਿ ਜਿੰਨੇ ਜੌਬ ਕੀਤੀ ਹੋਵੇ ਤੇ ਜਾਂ ਜੌਬ ਦੀ ਲਾਈਨ ਚ ਗਿਆ ਹੋਵੇ ਹੁਣ ਇੱਕ ਅਫੀਸਰ ਦੀ ਲਾਈਨ ਚ ਚਲਾ ਗਿਆ ਤੇ ਬਹੁਤ ਅੱਛਾ ਵੀ ਨੋਰ ਰਹੀਓ ਉਮੀਤਪਾਲ ਕਿਹੜੇ ਸਾਲ ਵਿੱਚ ਕੈਨੇਡਾ ਗਿਆ ਸੀ ਉਹ ਗਿਆ 2017 ਚ ਗਿਆ ਸੀ ਕੋਈ ਸਟੱਡੀ ਉਹਦੀ ਇੱਥੇ ਵੀ ਇੱਕ ਤਲਵਾੜੇ ਦੀ ਵੀ ਸਟੱਡੀ ਹਾਂਜੀ ਹਾਂਜੀ ਬੀਬੀਐਮਬੀ ਡੀਵੀ ਪਬਲਿਕ ਸਕੂਲ ਤਲਵਾੜੇ ਤੋਂ ਪਹਿਲੇ 10th ਦਾ ਕਿੱਥੇ ਪੜਿਆ ਜੀ ਫਿਰ +1 +2 ਨੇ ਕੈਂਬ੍ਰਿਜ ਤੋਂ ਕੀਤੀ ਹੈ ਜੀ ਕੈਂਬ੍ਰਿਜ ਦਸੂਏ ਤੋਂ ਪਰਿਵਾਰ ਨੇ ਕਿਸ ਤਰ੍ਹਾਂ ਦੀ ਸਪੋਰਟ ਰੈਂਦੀ ਸੀ ਜਦੋਂ ਇੱਥੇ ਵੀ ਹੁੰਦਾ ਸੀ ਜਾਂ ਜਦੋਂ ਬਾਹਰ ਵੀ ਗਏ ਕਿੰਨੀ ਸਪੋਰਟ ਸੀ ਤੁਹਾਡੀ ਪੂਰੀ ਸਪੋਰਟ ਸੀਗੀ ਜੀ ਕੋਈ ਇਦਾਂ ਦੀ ਗੱਲ ਨਹੀਂ ਕੋਈ ਉਹਨੂੰ ਔਖਾ ਹੀ ਕਿਸੇ ਚੀਜ਼ ਦੀ ਵੀ ਗੱਲ ਹੋਈ ਸਾਰੇ ਵੱਸੋਂ ਸਪੋਰਟ ਸੀਗੀ ਫੈਮਿਲੀ ਦੇ ਉੋਂ ਇਹ ਅੱਛਾ ਜਿਆਦਾ ਕਹਿੰਦੇ ਬਿਜ਼ਨਸਮੈਨ ਜਿਹੜੇ ਹੁੰਦੇ ਉਹਨਾਂ ਦੇ ਬੱਚੇ ਜਿਆਦਾ ਫੈਮਿਲੀ ਤੋਂ ਜਿਆਦਾ ਕਿੰਨੀ ਸਪੋਰਟ ਨਹੀਂ ਰੈਂਦੀ ਤਾਂ ਤੁਹਾਡੇ ਵੱਲੋਂ ਕਿੰਨੀ ਕੀ ਪਰਿਵਾਰ ਤੁਹਾਡਾ ਬਿਜ਼ਨਸਮੈਨ ਹੈਗਾ ਨਹੀਂ ਇਦਾਂ ਦੀ ਤਾਂ ਕੋਈ ਗੱਲ ਨਹੀਂ ਜੀ ਪੂਰੀ ਸਪੋਰਟ ਹੈਗੀ ਕੋਈ ਇਦਾਂ ਦੀ ਗੱਲ ਨਹੀਂ ਕਿ ਬਿਜ਼ਨਸਮੈਨ ਦੀ ਸਪੋਰਟ ਨਹੀਂ ਹੈਗੀ ਤਾਂ ਪੂਰੀ ਸਪੋਰਟ ਸੀ ਕਿਸੇ ਚੀਜ਼ ਤੋਂ ਸਾਰੇ ਪੂਰੇ ਪੰਜਾਬ ਦਾ ਪੂਰੇ ਦੇਸ਼ ਭਰ ਚਾਇ ਤੇ ਹਨਾ ਖਬਰਾਂ ਚੱਲ ਰਹੀਆਂ ਲੋਕੋ ਵੀਡੀਓ ਪਾ ਰਹੇ ਫੋਟੋ ਪਾ ਰਹੇ ਖਬਰਾਂ ਆ ਰਹੀਆਂ ਮਾਂ ਮਹਿਸੂਸ ਕਿੰਨਾ ਹੋ ਰਿਹਾ ਲੱਗ ਰਿਹਾ ਸੋਚਿਆ ਸੀ ਕਿ ਇਦਾਂ ਹੋ ਸਕਦਾ ਸਰਨਾ ਵੱਡੀ ਗੱਲ ਹੈ ਜੀ ਉਹਨੇ ਪੱਗ ਦਾ ਨਾਂ ਰੋਸ਼ਨ ਕੀਤਾ ਹੈਗਾ ਪੱਗ ਨੂੰ ਅੱਡੇ ਵੱਡੇ ਲੈਵਲ ਤੇ ਲੈ ਗਿਆ ਤੇ ਸਾਡੇ ਲਈ ਇਸ ਤੋਂ ਵੱਡੀ ਗੱਲ ਕੋਈ ਹੋ ਨਹੀਂ ਸਕਦੀ ਜੀ ਇਹ ਕੀ ਨਾਮ ਹੈ ਜੀ ਸਿਮਰਨਜੀਤ ਕਰ ਇਹ ਬੇਟਾ ਤੁਹਾਡਾ ਕੈਨੇਡਾ ਦੇ ਵਿੱਚ ਅਫੀਸਰ ਬਣਿਆ ਠੀਕ ਹੈ ਨਾ ਠੀਕ ਹੈ ਹਾਂ ਬੜੀ ਖੁਸ਼ੀ ਦੀ ਗੱਲ ਹੈ ਬੜਾ ਅੱਛਾ ਲੱਗਿਆ ਵਧੀਆ ਫੀਲ ਹੁੰਦਾ ਪਿਆ ਸਾਰੇ ਲੋਕੇ ਵਧਾਈਆਂ ਦਿੰਦੇ ਆ ਵਧੀਆ ਲੱਗਿਆ ਮਦਰ ਹੋ ਤੁਸੀਂ ਹੈ ਨਾ ਜਿਹਨੇ ਤੁਹਾਨੂੰ ਫੋਨ ਕੀਤਾ ਸੀ ਉਹਨੇ ਕਿੱਦਾਂ ਦਾ ਮਹਿਸੂਸ ਕਿਸ ਤਰ੍ਹਾਂ ਕੀਤਾ ਇਸ ਵੇਲੇ ਐਕਚੁਅਲੀ ਪਤਾ ਤਾਂ ਮੈਨੂੰ ਸੀਗਾ ਕਿ ਉਹਦੇ ਟ੍ਰੇਨਿੰਗ ਚੱਲ ਰਹੀ ਹੈ ਪਰ ਕਨਫਰਮ ਨਹੀਂ ਸੀ ਤੇ ਸੈਟਰਡੇ ਉਹਨੇ ਸਾਨੂੰ ਮਾਰਨਿੰਗ ਦੱਸਿਆ ਕਿ ਮੈਂ ਗ੍ਰੈਜੂਏਟ ਹੋਣਾ ਹੈ ਤੇ ਮਤਲਬ ਉਹ ਉਨੇ ਲਿੰਕ ਤੇ ਜਾ ਸਾਨੂੰ ਕਿ ਮੇਰੀ ਗ੍ਰੈਜੂਏਸ਼ਨ ਦੇਖਿਆ ਤੇ ਬੜਾ ਗੁੱਡ ਲੱਗਿਆ ਸਾਰਾ ਦਿਨ ਬੜੀ ਖੁਸ਼ੀ ਵਾਲਾ ਮੂਮੈਂਟ ਸੀ ਸਾਡੇ ਲਈ ਜਦੋਂ ਗ੍ਰੈਜੂਏਟ ਹੋਇਆ ਆਨਲਾਈਨ ਦੇਖਿਆ ਤੇ ਬੜੀ ਵਧੀਆ ਲੱਗਿਆ ਜਿਹਦਾ ਤੁਹਾਡੇ ਬੇਟਾ ਦੂਸਰਾ ਕਹਿ ਰਿਹਾ ਕਿ ਪੰਜਾਬ ਦਾ ਵੀ ਨਾਮ ਰੋਸ਼ਨ ਕੀਤਾ ਖਾਸ ਕਰਕੇ ਸਾਡੀ ਜਿਹੜੀ ਸਤਾਰਾ ਬਖਸ਼ੀ ਹੋਈ ਸਾਡੇ ਗੁਰੂ ਸਹਿਬਾਨ ਨੇ ਉਸ ਦਾ ਨਾਮ ਰੋਸ਼ਨ ਕੀਤਾ ਤੇ ਇੱਕ ਉੱਚੇ ਮੁਕਾਮ ਕਰਕੇ ਲੈ ਕੇ ਪਦਿਸ਼ਾਂ ਰਿਸ਼ੇ ਪਤਾ ਚੱਲ ਰਹੀ ਹੈ ਨਾ ਪੰਜਾਬੀ ਕੌਣ ਹੁੰਦੇ ਬਿਲਕੁਲ ਵਧੀਆ ਲੱਗਿਆ ਪੂਰੇ ਯੂਨਿਟ ਦੇ ਵਿੱਚ ਉਹ ਇਕੱਲਾ ਸਰਦਾਰ ਸੀ ਸਾਰਿਆਂ ਨੇ ਆਪਣੀ ਕੈਪਸ ਉਧਾਰ ਕੇ ਸੋਂ ਘਾਦੀ ਤੋਂ ਨੇ ਆਪਣੀ ਅੱਗ ਸਿੱਕੀ ਸਰੂਪ ਦੇ ਨਾਲ ਸੋਂ ਘਾਦੀ ਇਹ ਬੜੀ ਪ੍ਰਾਊਡ ਦੀ ਗੱਲ ਹੈ ਸਾਡੇ ਲਈ ਵਧੀਆ ਲੱਗਿਆ ਮੈਨੂੰ ਬਹੁਤ ਅੱਛਾ ਲੱਗਿਆ ਬੜਾ ਪ੍ਰਾਊਡ ਹੁੰਦਾ ਆਪਣੇ ਬੱਚੇ ਤੇ ਜਿਹੜਾ ਇਸ ਮੁਕਾਮ ਤੇ ਪਹੁੰਚ ਗਿਆ ਬਹੁਤ ਲੋਕ ਆ ਰਹੇ ਵਧਾਈਆਂ ਦਿੰਦੇ ਆ ਬਹੁਤ ਲੋਕ ਆ ਰਹੇ ਆ ਬੜੇ ਫੋਨ ਆ ਰਹੇ ਅੱਜ ਅੱਛਾ ਜਾਈ ਤਾਂ ਫੋਨ ਮਦਦ ਲੱਗੇ ਹੋਣੇ ਹਾਂਜੀ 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 ਬਹੁਤ ਵਧੀਆ ਲੱਗਿਆ ਮੀਤ ਬਾ ਦਾ ਸੁਭਾਗ ਦਰਿਆ ਘਰ ਵਿੱਚ ਸਾਤੀ ਸੀ ਦਾ ਕਿੰਨਾ ਬਹੁਤ ਖੁਸ਼ ਰਹਿੰਦਾ ਹੈ ਉਹ ਇਦਾਂ ਦਾ ਕੁਛ ਨਹੀਂ ਹੈ ਬਹੁਤ ਖੁਸ਼ ਹੈ ਬੜਾ ਅੱਛਾ ਮਤਲਬ ਸੁਭਾਅ ਦਾ ਮਾਲਕ ਹੈ ਬੜਾ ਮਤਲਬ ਹੈਲਪਫੁਲ